ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਓ ਜੀ, ਅੱਜ ਅਸੀਂ ਗੱਲ ਕਰਦੇ ਹਾਂ ਰਿਪੀਟ ਬਰੀਡਿੰਗ ਬਾਰੇ। ਜਿਹੜੀ ਗਾਵਾਂ ਮੱਝਾਂ 'ਚ ਪਾਈ ਜਾਣ ਵਾਲੀ ਰਿਪੀਟ ਬਰੀਡਿੰਗ ਆ, ਉਹਦੇ ਕੀ ਕਾਰਨ ਆ ਅਤੇ ਉਹਦੇ ਵਾਸਤੇ ਕਿਹੜੇ ਕਿਹੜੇ ਫੈਕਟਰ ਆ ਜਿਹੜੇ ਮਤਲਬ ਕਾਰਨ ਆ ਜਿਹੜੇ ਪ੍ਰਭਾਵਿਤ ਕਰਦੇ ਆ ਜੀ। ਪਹਿਲੇ ਆ ਜੀ ਓਵਰੀ ਓਵਰੀ ਸਿਸਟ। ਓਵਰੀ ਸਿਸਟ ਦੇ ਉੱਤੇ ਮੈਂ ਇੱਕ ਪਹਿਲਾਂ ਵੀ ਵੀਡੀਓ ਬਣਾਈ ਆ ਕਿ ਕਿੰਨੇ ਤਰ੍ਹਾਂ ਦੀ ਸਿਸਟ ਹੁੰਦੀ ਆ, ਕਿੱਦਾਂ ਖਤਮ ਹੁੰਦੀ ਆ ਅਤੇ ਕੀ ਕਾਰਨ ਬਣਦੇ ਆ। ਅਤੇ ਫੋਲੀਕਲ ਅਤੇ ਓਵਰੀ ਸਿਸਟ ਦੀ ਸਿਸਟ ਉਹ ਆ ਕਿ ਜਾਨਵਰ ਨੂੰ ਹੀਟ 'ਚ ਨਹੀਂ ਆਉਣ ਦਿੰਦੀ, ਅਤੇ ਇੱਕ ਹੀਟ ਉਹ ਹੁੰਦੀ ਜਿਹੜੀ ਫੋਲੀਕਲ ਦੇ ਕਾਰਨ ਆਪਣਾ ਸਿਸਟ ਦੇ ਕਾਰਨ ਹੁੰਦੀ, ਜਿਹੜਾ ਜਲਦੀ ਛੇਤੀ ਛੇਤੀ ਜਾਨਵਰ ਹੀਟ 'ਚ ਆਉਂਦਾ, ਆਪਣੇ ਸਾਈਕਲ ਤੋਂ ਪਹਿਲਾਂ ਆਉਂਦਾ। ਅਤੇ ਯੂਟਰਾਈਨ ਇਨਫੈਕਸ਼ਨ। ਹਾਂਜੀ, ਸੈਕਿੰਡ ਬਾਰੇ ਗੱਲ ਕਰਦੇ ਹਾਂ ਗੱਲ ਕਰਦੇ ਹਾਂ ਯੂਟਰਨ ਇਨਫੈਕਸ਼ਨ, ਕਿ ਯੂਟਰਸ ਦੇ ਵਿੱਚ ਪਾਏ ਜਾਣ ਵਾਲੀ ਕੋਈ ਵੀ ਇਨਫੈਕਸ਼ਨ, ਚਾਹੇ ਉਹ ਕਿਸੇ ਵੀ ਤਰੀਕੇ ਦੀ ਹੋਵੇ, ਉਹ ਵੀ ਇਫੈਕਟ ਕਰਦੀ ਹੈ ਰਿਪੀਟ ਬਰੀਡਿੰਗ ਨੂੰ ਬਰੀਡਿੰਗ ਨੂੰ। ਐਨਾਟੋਮੀਕਲ ਡਿਫੈਕਟ। ਐਨਾਟੋਮੀਕਲ ਡਿਫੈਕਟ ਉਹ ਹੁੰਦੇ ਕਿ ਜਿੱਦਾਂ ਮਤਲਬ ਯੂਟਰਸ ਦੇ ਰਿਗਾਰਡਿੰਗ ਕੋਈ ਵੀ ਡਿਫੈਕਟ ਹੈ, ਜਿੱਦਾਂ ਕੋਈ ਗਨ ਪਾਸ ਕਰਨੀ ਚਾਹੁੰਦਾ ਕੋਈ ਡਾਕਟਰ, ਕਈ ਜਾਨਵਰਾਂ ਵਿੱਚ ਪ੍ਰੋਬਲਮ ਹੁੰਦੀ ਕਿ ਗਨ ਪਾਸ ਹੀ ਨਹੀਂ ਹੁੰਦੀ, ਇੱਦਾਂ ਦੇ ਡਿਫੈਕਟ। ਅਤੇ ਏਜ ਏਜ ਉਮਰ ਦਾ ਬੜਾ ਇਫੈਕਟ ਆ ਕਿ ਜਿਹੜੀਆਂ ਬੁੱਢੀਆਂ ਹੋ ਜਾਂਦੀਆਂ ਗਾਵਾਂ, ਉਹਨਾਂ 'ਚ ਰਿਪੀਟ ਬਰੀਡਿੰਗ ਦੀ ਸਮੱਸਿਆ ਵੀ ਕਾਫੀ ਆ ਜਾਂਦੀ ਹੈ ਜੀ। ਕੁਛ ਰਿਪੀਟ ਬਰੀਡਿੰਗ ਜਿਹੜੀ ਜੈਨੇਟਿਕ ਵਿੱਚ ਹੁੰਦੀ ਆ, ਜਿਹੜੇ ਮਾਂ ਪਿਓ ਤੋਂ ਗੁਣ ਅਗਾਂਹ ਬੱਚੇ ਨੂੰ ਆਉਂਦੇ ਨਾ, ਉਹ ਜੈਨੇਟਿਕ ਨੂੰ ਉਹਨੂੰ ਕਹਿੰਦੇ ਆ, ਉਹਦੇ ਵਿੱਚ ਰਿਪੀਟ ਬਰੀਡਿੰਗ ਦੀ ਸਮੱਸਿਆ ਹੁੰਦੀ ਆ। ਇੱਕ ਬਹੁਤ ਵੱਡਾ ਹਿੱਸਾ ਵਾ ਨਿਊਟ੍ਰੀਸ਼ਨ ਦਾ। ਨਿਊਟ੍ਰੀਸ਼ਨ ਦਾ ਜਦੋਂ ਨਿਊਟ੍ਰੀਸ਼ਨ ਜਾਨਵਰ ਨੂੰ ਪੂਰਾ ਮਿਲੂਗਾ ਨਾ, ਅੱਧੀਆਂ ਸਮੱਸਿਆਵਾਂ ਉੱਥੇ ਹੀ ਹੱਲ ਹੋ ਜਾਂਦੀਆਂ। ਨਜਾਇਜ਼ ਹੀ ਆਪਾਂ ਕਈ ਵਾਰ ਟੀਕੇ ਲਾਈ ਜਾਂਦੇ ਹਾਰਮੋਨਸ ਨੇ ਕਿਸੇ ਤਰੀਕੇ, ਜਦੋਂ ਜਾਨਵਰ ਦਾ ਬਾਡੀ ਸਕੋਰ ਠੀਕ ਨਹੀਂ ਆ। ਬਾਡੀ ਸਕੋਰ ਦੇ ਉੱਤੇ ਵੀ ਇੱਕ ਵੀਡੀਓ ਬਣੀ ਆ, ਉਹ ਵੀ ਤੁਸੀਂ ਦੇਖ ਸਕਦੇ। ਬਾਡੀ ਸਕੋਰ ਨੂੰ ਕਹਿੰਦੇ ਕਿਹਨੂੰ, ਕਿੱਦਾਂ ਅਸੀਂ ਜੱਜ ਕਰ ਸਕਦੇ ਹਾਂ। ਬਾਡੀ ਸਕੋਰ ਜਾਨਵਰ ਦਾ ਠੀਕ ਆ, ਸਾਰਾ ਕੁਛ ਠੀਕ ਆ, ਖਾਣ ਪਾਣ ਦਾ ਠੀਕ ਆ, ਨਿਊਟ੍ਰੀਸ਼ਨ ਡਾਈਟ ਵਧੀਆ ਪ੍ਰੋਪਰ ਦੁੱਧ ਦੇ ਹਿਸਾਬ ਨਾਲ ਜਾਂ weight ਦੇ ਹਿਸਾਬ ਨਾਲ ਪੈ ਰਹੀ ਆ, ਤੇ ਤੁਸੀਂ ਜਾਨਵਰ ਰਿਪੀਟ ਬਰੀਡਿੰਗ ਹੋਣ ਦੀ ਸਮੱਸਿਆ ਨਹੀਂ ਆ। ਕਾਫੀ ਕੁਛ ਨਿਊਟ੍ਰੀਸ਼ਨ 'ਤੇ ਵੀ ਡਿਪੈਂਡ ਕਰਦਾ ਜੀ। ਅੱਗੇ ਆਉਂਦਾ ਆਰਟੀਫਲ ਇਨ ਇਨਸੈਮੀਨੇਸ਼ਨ, ਏ ਆਈ। ਆਰ ਏ ਆਈ ਦੇ ਵਿੱਚ ਬਹੁਤ ਕੁਛ ਆ ਜਾਂਦਾ। ਟੀਕੇ ਦਾ ਰੱਖ ਰਖਾਵ, ਟੀਕਾ ਸਹੀ ਗੈਸ ਦੇ ਵਿੱਚ ਪਿਆ ਕਿ ਨਹੀਂ ਪਿਆ, ਉਹਨੂੰ ਡਾਕਟਰ ਨੇ ਕਿਸ ਤਰੀਕੇ ਨਾਲ ਕੱਢਿਆ, ਕਿਸ ਤਰੀਕੇ ਦਾ ਟੈਂਪਰੇਚਰ ਚੈੱਕ ਹੋਇਆ, ਅਤੇ ਇਹ ਜਾਨਵਰ ਹੀਟ ਕਿੰਨੀ ਕੁ ਸ਼ੋਅ ਕਰਦਾ, ਅਤੇ ਜਦੋਂ ਅਸੀਂ ਟੀਕਾ ਲਾਉਣ ਲੱਗੇ ਉਦੋਂ ਜਾਨਵਰ ਦੇ ਹੀਟ ਸ਼ੋਅ ਕਰਨ ਨੂੰ ਕਿੰਨੇ ਘੰਟੇ ਹੋ ਗਏ ਆ, ਹੀਟ ਕਿਹੜੀ ਸਟੇਜ ਦੇ ਉੱਤੇ ਆ, ਇਹ ਸਾਰਾ ਕੁਛ ਆ ਏ ਆਈ ਇਨਸੈਮੀਨੇਸ਼ਨ ਕਰਨ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਕੰਮ ਹੁੰਦਾ ਜੱਜ ਕਰਨਾ। ਅੱਗੇ ਆ ਫਰਟੀਲਾਈਜੇਸ਼ਨ ਫੇਲੀਅਰ, ਯਾਨੀ ਕਿ ਕਿਸੇ ਵੀ ਤਰੀਕੇ ਦਾ ਫੇਲੀਅਰ ਆ। ਫਰਟੀਲਾਈਜੇਸ਼ਨ ਫੇਲੀਅਰ ਮਤਲਬ ਕਿਸੇ ਬੁੱਲ ਦਾ ਸੀਮਨ ਜਾਂ ਜਿਹੜਾ ਓਵੂਲੇਸ਼ਨ ਸਹੀ ਨਹੀਂ ਹੋ ਰਿਹਾ ਗਾਂ ਦੇ ਵਿੱਚ, ਜਾਂ ਫਿਰ ਜਿਹੜਾ ਸੀਮਨ ਆ ਉਹ ਜਿਹੜਾ ਐਗ ਆ ਉਹਦੇ ਵਿੱਚ ਜਾ ਨਹੀਂ ਪਾ ਰਿਹਾ, ਯਾਨੀ ਕਿ ਉਹਨੂੰ ਇਨਸੈਮੀਨੇਟ ਨਹੀਂ ਹੋ ਪਾ ਰਿਹਾ, ਉਹਦੇ ਇੰਜੈਕਟ ਅੰਦਰ ਨਹੀਂ ਜਾ ਪਾ ਰਿਹਾ ਐਗ ਦੇ, ਯਾਨੀ ਕਿ ਫਰਟੀਲਾਈਜ਼ ਨਹੀਂ ਹੋ ਰਿਹਾ ਕਿਸੇ ਤਰੀਕੇ। ਅਰਲੀ ਐਮਬਰੀਓਨਿਕ ਡੈਥ।
ਅਰਲੀ ਐਮਬ੍ਰਿਓਨਿਕ ਡੈਥ ਦਾ ਕਾਰਨ ਵੀ ਕਿਤੇ ਨਾ ਕਿਤੇ ਪਸ ਆ, ਇਨਫੈਕਸ਼ਨ ਆ ਯੂਟਰਸ ਦੇ ਵਿੱਚ, ਤੇ ਇਹ ਵੀ ਰਿਪੀਟ ਬਰੀਡਿੰਗ ਦਾ ਬਰੀਡਿੰਗ ਦਾ ਕਾਰਨ ਬਣਦਾ ਵਾ। ਮੈਟਰਾਈਟਿਸ ਕਿਹਨੂੰ ਕਹਿੰਦੇ ਆ? ਯੂਟਰਸ ਵਿੱਚ ਆਈ ਵਾਲੀ ਸੂਜਨ ਨੂੰ ਕਹਿੰਦੇ ਮੈਟਰਾਈਟਿਸ। ਜਾਂ ਇਹਦੇ ਨਾਲ ਕੀ ਹੁੰਦਾ, ਜਾਂ ਬੰਦੇ ਦਾ ਇਕਨੋਮਿਕ ਲੋਸ ਹੁੰਦੀ ਆ, ਪੈਸੇ ਦਾ ਘਾਟਾ ਹੁੰਦਾ ਅਤੇ ਟਾਈਮਲੀ ਜਿਹੜਾ ਕਾ ਜਾਨਵਰ ਆ ਉਹ ਕਨਸੀਵ ਨਹੀਂ ਕਰਦਾ। ਅਤੇ ਜਿਹੜਾ ਬਹੁਤ ਵੱਡਾ ਪਿਲਰ ਆ ਕਿਸੇ ਡੇਅਰੀ ਫਾਰਮ ਦਾ, ਜਿਹੜਾ ਜਾਨਵਰ ਟਾਈਮ ਨਾਲ ਗੱਭਣ ਹੋਣ। ਜੇ ਟਾਈਮ ਨਾਲ ਜਾਨਵਰ ਗੱਭਣ ਨਹੀਂ ਹੁੰਦੇ ਤਾਂ ਉਹਦਾ ਪੂਰਾ ਜਿਹੜਾ ਡੇਅਰੀ ਫਾਰਮ ਆ ਠੱਪ ਹੋ ਜਾਂਦਾ ਵਾ। ਅਤੇ ਗਾਂ ਦੇ ਯੂਟਰਸ ਵਗੈਰਾ ਸਾਰਾ ਰੀਪਰੋਡਕਟਿਵ ਔਰਗਨ ਆ, ਇਹ ਸਾਰੇ ਇਫੈਕਟ ਕਰਦੇ ਜੀ ਇਨਫੈਕਸ਼ਨ, ਇਹਨਾਂ ਨੂੰ ਸਾਰਿਆਂ ਨੂੰ ਇਫੈਕਟ ਕਰਦੀ ਆ। ਕਾਰਨ ਇਹਦੇ ਇਹੀ ਆ, ਉੱਪਰ ਜਿਹੜੀ ਲਾਈਨ ਆ, ਬੈਕਟੀਰੀਆ ਕਿਹੜੇ ਕਿਹੜੇ ਇਨਵੋਲਵ ਹੁੰਦੇ, ਉਹਨਾਂ ਦੀ ਪ੍ਰਜਾਤੀਆਂ, ਉਹਨਾਂ ਬਾਰੇ ਨਾਮ ਲਿਖਿਆ ਵਾ। ਦੂਸਰਾ ਵਾ ਕਿ ਜਿਹੜਾ ਬੈਕਟੀਰੀਆ ਇਨਫੈਕਸ਼ਨ ਆ, ਉਹ ਮਤਲਬ ਜਦੋਂ ਅਸੀਂ ਈ ਆਈ ਵਗੈਰਾ ਕਰਾਉਂਦੇ, ਉਹਦੇ ਵਿੱਚ ਬਹੁਤ ਰੋਲ ਪਲੇ ਕਰਦਾ, ਉਹ ਧਿਆਨ ਨਾਲ ਕਰਨੀ ਚਾਹੀਦੀ ਆ, ਜਿਹੜੇ ਮੈਂ ਪਹਿਲਾਂ ਦੱਸੇ ਆ। ਜੇ ਜੇ ਰਾਡ ਜੀ, ਉਹਦੇ ਵਿੱਚ ਵੀ ਇਨਫੈਕਸ਼ਨ ਹੋਣ ਦੇ ਕਾਫੀ ਚਾਂਸਿਸ ਹੁੰਦੇ ਆ। ਨਿਊਟ੍ਰੀਸ਼ਨ ਬੜਾ ਰੋਲ ਪਲੇ ਕਰਦਾ। ਨੈਚੁਰਲ ਬਰੀਡਿੰਗ ਜਿਹੜੀ ਕ੍ਰੋਸ ਕਰਾਉਂਦੇ, ਡਾਇਰੈਕਟ ਕ੍ਰੋਸ, ਉਹਦੇ ਵਿੱਚ ਵੀ ਕਈ ਕਾਰਨ ਹੁੰਦੇ ਆ ਜੀ ਇਨਫੈਕਸ਼ਨ ਹੋਣ ਦੇ। ਹੁਣ ਅਸੀਂ ਗੱਲ ਕਰਦੇ ਕਿ ਜਿਹੜੀ ਇਹ ਮੈਟਰਾਈਟਿਸ ਆ ਕਿੰਨੇ ਤਰ੍ਹਾਂ ਦੀ ਹੁੰਦੀ ਹੈ। ਬੇਸਿਕਲੀ ਇਹ ਜਿਹੜੀ ਐਂਡੋਮੈਟਰਾਈਟਿਸ ਆ, ਪਹਿਲੋਂ ਹੀ ਮੈਟਰਾਈਟਿਸ ਬਾਰੇ ਗੱਲ ਕੀਤੀ, ਹੁਣ ਹੀ ਕਰ ਰਹੇ ਹਾਂ ਐਂਡੋਮੈਟਰਾਈਟਿਸ ਦੂਜੀ ਕਿਸਮ ਬਾਰੇ। ਐਂਡੋਮੈਟਰਾਈਟਿਸ ਦੋ ਤਰ੍ਹਾਂ ਦੀ ਹੁੰਦੀ, ਕਲੀਨਿਕਲ, ਸਬ ਕਲੀਨਿਕਲ। ਜੀ ਵੀਰ ਜੀ, ਜਿਹੜੇ ਐਂਡੋਮੈਟਰਾਈਟਿਸ ਦੇ ਕਾਰਨ ਹੋਣ ਦੇ ਉਹਦੇ ਕਈ ਆ ਜੀ। ਇੱਕ ਤੇ ਇਹਦੇ ਵਿੱਚ ਪਾਇਥਾਗਨ ਨਾਂ ਦਾ ਇੱਕ ਵਾਇਰਸ ਜਿਹੜਾ ਕੁ ਵੜ ਜਾਂਦਾ ਵਾ ਯੂਟਰਸ ਦੇ ਵਿੱਚ। ਅਤੇ ਇਹ ਹੁੰਦਾ ਕਦੋਂ? ਇਹ ਕਾਵਿੰਗ ਦੇ ਵਿੱਚ ਟਾਈਮ, ਜਦੋਂ ਜਾਨਵਰ ਸੂੰਦਾ ਉਦੋਂ ਹੁੰਦਾ। ਕਿਸੇ ਨਾ ਕਿਸੇ ਤਰੀਕੇ ਕਾਵਿੰਗ ਕਰਨੀ ਆ ਅਤੇ ਆਪਾਂ ਨੂੰ ਬਹੁਤ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਜਿਹੜਾ ਜਾਨਵਰ ਜੇ ਜਾਨਵਰ ਆਪਣੇ ਆਪ ਸੂੰਦਾ ਵਾ ਤਾਂ ਇਹਨੂੰ ਜ਼ੋਰ ਲਾ ਕੇ ਨਹੀਂ ਸੂਣਾ ਚਾਹੀਦਾ, ਜਾਨਵਰ ਨੂੰ ਆਪੇ ਜ਼ੋਰ ਮਾਰਨ ਦੇਣਾ ਚਾਹੀਦਾ ਵਾ। ਅਤੇ ਪੋਸਟ ਪਾਰਟਮ ਪੀਰੀਅਡ ਇਹ ਹੁੰਦਾ ਜੀ ਜਾਨਵਰ ਸੂਣ ਤੋਂ ਗੱਭਣ ਹੋਣ ਤੱਕ ਜਿਹੜਾ ਪੀਰੀਅਡ ਆ ਚਾਲੀਆਂ ਪੰਜਾਹਾਂ ਦਿਨਾਂ ਦਾ, ਇਹ ਉਹ ਪੀਰੀਅਡ ਉਹਦੇ ਵਿੱਚ ਜਾਨਵਰ ਦੇ ਵਿੱਚ ਇਨਫੈਕਸ਼ਨ ਜਾ ਸਕਦੀ ਆ। ਮੇਟਿੰਗ ਪ੍ਰੋਸੈਸ, ਚਾਹੇ ਡਾਇਰੈਕਟ ਕ੍ਰੋਸਿੰਗ ਆ ਚਾਹੇ ਏ ਆਈ ਕਰਦੇ ਆ, ਉਦੋਂ ਸਾਵਧਾਨੀ ਦਾ ਬਹੁਤ ਇਸਤੇਮਾਲ ਕਰਨਾ ਚਾਹੀਦਾ ਕਿ ਇਨਫੈਕਸ਼ਨ ਨਾ ਹੋਵੇ। ਇਹ ਜਿਹੜੀ ਫੋਟੋ ਆ, ਇਹ ਕਲੀਨਿਕਲ ਐਂਡੋਮੈਟਰਾਈਟਿਸ ਦੀ ਆ, ਜਿਹੜੀਆਂ ਅੱਖਾਂ ਨਾਲ ਹੀ ਯੂਟਰਸ ਦੇ ਵਿੱਚੋਂ ਨਿਕਲਦੀ ਹੋਈ ਇਨਫੈਕਸ਼ਨ ਦੇ ਸਕਦੇ ਆ। ਇਹਦਾ ਕਲਰ ਬਹੁਤ ਮੈਟਰ ਕਰਦਾ ਵਾ, ਕਲਰ ਅਤੇ ਕਿੱਦਾਂ ਦਾ ਵਾ, ਅਤੇ ਉਹਦੇ ਨਾਲ ਅਸੀਂ ਇਹ ਅੰਦਾਜ਼ਾ ਲਾ ਸਕਦੇ ਕਿ ਜਿਹੜੀ ਇਨਫੈਕਸ਼ਨ ਆ ਉਹ ਕਿਹੜੀ ਆ, ਐਂਡੋਮੈਟਰਾਈਟਿਸ ਆ ਜਾਂ ਪਾਇਓਮੈਟਰਾ ਵਾ। ਹਾਂਜੀ, ਇਹ ਫੋਟੋ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਦਸ ਦਿਨ ਤੋਂ ਬਾਅਦ ਜਾਨਵਰ ਦੀ ਕਿਸੇ ਤਰ੍ਹਾਂ ਦੀ ਇਨਫੈਕਸ਼ਨ, ਉਹਨੂੰ ਸਿੰਬਲ ਸਿੰਪਲ ਮੈਟਰਾਈਟਿਸ ਕਹਿੰਦੇ ਆ। ਅਤੇ ਜਿਹੜੀ ਐਂਡੋਮੈਟਰਾਈਟਿਸ ਆ ਦੂਜੀ ਤਰ੍ਹਾਂ ਦੀ, ਦੂਜੇ ਸੈਕਿੰਡ ਵਾਲੀ, ਉਹਦੇ 'ਚ ਦੋ ਹਿੱਸੇ ਹੁੰਦੇ ਆ, ਕਲੀਨਿਕਲ, ਸਬ ਕਲੀਨਿਕਲ। ਕਲੀਨਿਕਲ ਉਹ ਹੁੰਦੀ ਜਿਹੜੀ ਅੱਖਾਂ ਨਾਲ ਦਿਖਾਈ ਦੇ, ਸਬ ਕਲੀਨਿਕਲ ਹੁੰਦੀ ਜਿਹੜੀ ਅੱਖਾਂ ਨਾਲ ਨਾ ਦਿਖਾਈ ਦੇਵੇ। ਤੀਜੀ ਆ ਜਿਹੜੀ ਸਭ ਤੋਂ ਡੇਂਜਰਸ ਆ, ਉਹ ਆ ਪਾਇਓਮੈਟਰਾ। ਇਹ ਪ੍ਰੋਪਰ ਗਾੜੇ ਪੰਜ ਪਸ ਹੁੰਦੀ ਆ, ਜਿਹੜੀ ਯੂਟਰਸ ਦੇ ਵਿੱਚ ਇਨਫੈਕਸ਼ਨ ਪ੍ਰੋਪਰ ਕਰ ਦਿੰਦੀ ਆ। ਅਤੇ ਜਿਹੜੀ ਕਲੀਨਿਕਲ ਐਂਡੋਮੈਟਰਾਈਟਿਸ ਹੁੰਦੀ ਆ, ਇਹ ਜਿਹੜੀ ਯੂਟਰਸ ਦੇ ਵਿੱਚ ਤਾਰਾਂ ਦੇ ਨਾਲ ਪਸ ਮਿਕਸ ਹੁੰਦੀ ਆ, ਫਿਫਟੀ ਪਰਸੈਂਟ ਪਸ ਹੁੰਦੀ ਆ। ਅਤੇ ਜਿਹੜੀ ਸਬ ਕਲੀਨਿਕਲ ਐਂਡੋਮੈਟਰਾਈਟਿਸ ਆ, ਇਹਦੇ ਵਿੱਚ ਯੂਟਰਸ ਨੂੰ ਤਕਰੀਬਨ ਸਵੈਲਿੰਗ ਹੁੰਦੀ ਆ, ਸੂਜਨ ਹੁੰਦੀ ਹੈ, ਇਹਦੇ 'ਚ ਪਸ ਨਹੀਂ ਹੁੰਦੀ। ਅਤੇ ਜਿਹੜੀ ਪਾਇਓਮੈਟਰਾ ਵਾ, ਇਹ ਪੂਰੀ ਪਸ ਨਾਲ ਭਰੀ ਹੁੰਦੀ, ਇੱਥੋਂ ਤੱਕ ਕਿ ਪਤਾ ਨਹੀਂ ਲੱਗਦਾ ਕਿ ਜਾਨਵਰ ਗੱਭਣ ਆ ਕਿ ਨਹੀਂ ਗੱਭਣ, ਕਿਉਂਕਿ ਡਾਕਟਰ ਜਦੋਂ ਪੀੜੀ ਕਰਦਾ ਅਤੇ ਹੌਰਨ ਚੈੱਕ ਕਰਦਾ ਯੂਟਰਸ 'ਤੇ, ਅਤੇ ਉਹ ਐਂ ਲੱਗਦਾ ਕਿ ਜਿੱਦਾਂ ਗੱਭਣ ਆ। ਹਾਂਜੀ, ਜਿਹੜੀ ਪਾਇਓਮੈਟਰਾ ਵਾ, ਇਹ ਇੱਕ ਤਰ੍ਹਾਂ ਦੀ ਬਿਮਾਰੀ ਆ ਜਿਹੜੀ ਪਸ ਨੂੰ ਜਮ੍ਹਾਂ ਕਰ ਲੈਂਦੀ ਹੈ ਯੂਟਰਸ ਦੇ ਵਿੱਚ, ਜਾਣੀ ਪਸ ਜਦੋਂ ਯੂਟਰਸ ਦੇ ਵਿੱਚ ਜਮ੍ਹਾਂ ਹੋ ਜਾਂਦੀ, ਉਹਨੂੰ ਪਾਇਓਮੈਟਰਾ ਕਹਿੰਦੇ ਆ। ਇਹ ਜਾਨਵਰ ਦੀ ਰਿਪੀਟ ਬਰੀਡਿੰਗ ਵਿੱਚ ਅਤੇ ਫਾਈਨੈਂਸ਼ੀਅਲ ਆਰਥਿਕ ਨੁਕਸਾਨ ਵੀ ਬਹੁਤ ਕਰਦੀ ਜੀ ਫਾਰਮਰ ਦਾ। ਅਤੇ ਇਹਦੇ ਸਿੰਪਟਮਸ ਇੱਦਾਂ ਵਾ ਕਿ ਪਸ ਹੁੰਦੀ ਹੈ ਯੂਟਰਸ ਦੇ ਵਿੱਚ ਅਤੇ ਜਾਨਵਰ ਹੀਟ 'ਚ ਨਹੀਂ ਆਉਂਦਾ। ਅਤੇ ਕਾਰਨ ਇਹਦੇ ਇਹ ਆ ਕਿ ਜਿਹੜੀ ਐਂਡੋਮੈਟਰਾਈਟਿਸ ਇਨਫੈਕਸ਼ਨ ਆ ਅਤੇ ਜਿਹੜਾ ਮਤਲਬ ਇਹ ਜਿਹੜੀ ਹੌਲੀ ਹੌਲੀ ਕਨਵਰਟ ਹੋ ਜਾਂਦੀ ਹੈ ਇਹਦੇ ਵਿੱਚ, ਪਾਇਓਮੈਟਰਾ ਦੇ ਵਿੱਚ। ਹੁਣ ਗੱਲ ਕਰਦੇ ਹਾਂ ਜੀ ਪਾਇਓਮੈਟਰਾ ਦੇ ਸਿੰਪਟਮ ਬਾਰੇ। ਇਹਦੇ ਵਿੱਚ ਜਾਨਵਰ ਇਹਦੇ ਵਿੱਚ ਜਾਨਵਰ ਮਤਲਬ ਇਲਨੈਸ ਨੂੰ ਸ਼ੋਅ ਕਰੂਗਾ, ਮਤਲਬ ਬਿਮਾਰ ਮਹਿਸੂਸ ਨਹੀਂ ਹੋਊਗਾ। ਸੈਕਿੰਡ ਆ ਈਸਟਰ ਸਾਈਕਲ ਜਿਹੜਾ ਵਾ ਇੰਟਰਪਟਿਡ ਹੋ ਜਾਊਗਾ, ਖਰਾਬ ਹੋ ਜਾਊਗਾ, ਜਾਨਵਰ ਹੀਟ 'ਚ ਨਹੀਂ ਆਊਗਾ ਆਊਗਾ। ਤੀਸਰਾ ਵਾ ਪ੍ਰੈਜ਼ਿਸਟੈਂਟ ਕਾਰਪਸ ਲੂਟੀਅਮ। ਇਹ ਆ ਕਿ ਜਦੋਂ ਪਸ ਯੂਟਰਸ ਦੇ ਵਿੱਚ ਲੈਂਦੀ ਰਹਿੰਦੀ ਹੈ ਨਾ, ਅਤੇ ਉਹ ਕਾਰਪਸ ਲੂਟੀਅਮ ਮਤਲਬ ਅਵੇਲੇਬਲ ਰਹਿੰਦਾ। ਪਾਇਓਮੈਟਰਾ ਕਰਕੇ ਜਿਹੜਾ ਕਾਰਪਸ ਲੂਟੀਅਮ ਆ ਉਹ ਬਣਿਆ ਰਹਿੰਦਾ, ਜਿਹਦੇ ਕਰਕੇ ਜਾਨਵਰ ਹੀਟ 'ਚ ਨਹੀਂ ਆਉਂਦਾ। ਅਤੇ ਐਨਲਾਰਜ ਯੂਟਰਾਈਨ ਹੋਰਨ, ਕਿ ਜਿਹੜੇ ਯੂਟਰਸ 'ਤੇ ਹੋਰਨ ਹੁੰਦੇ, ਜਿਹਨੂੰ ਚੈੱਕ ਕਰਕੇ ਜਾਨਵਰ ਇਹ ਦੱਸਦਾ ਕਿ ਮੱਝ ਜਾਂ ਗਾਂ ਗੱਭਣ ਆ ਕਿ ਨਹੀਂ ਗੱਭਣ। ਹੋਰਨ ਜਿਹੜੇ ਆ ਲਾਰਜ ਹੋ ਜਾਂਦੇ ਆ, ਜਿਹਦੇ ਕਰਕੇ ਇਹ ਨਹੀਂ ਪਤਾ ਲੱਗਦਾ ਜਾਨਵਰ ਗੱਭਣ ਆ ਕਿ ਮਤਲਬ ਇਹ ਪਸ ਨਾਲ ਭਰਿਆ ਹੋਇਆ। ਅਤੇ ਇਹਦੇ ਕਰਕੇ ਜਦੋਂ ਪਸ ਭਰੀ ਹੁੰਦੀ ਨਾ, ਜਾਨਵਰ ਵੀ ਮਤਲਬ ਇਹ ਨਹੀਂ ਸੋਚ ਪਾਉਂਦਾ, ਉਹ ਜਾਨਵਰ ਇਹ ਸੋਚਦਾ ਕਿ ਮੈਂ ਗੱਭਣ ਆ ਪਸ ਕਰਕੇ, ਅਤੇ ਉਹਦੇ ਵਿੱਚ ਇਹ ਜਿਹੜਾ ਹਾਰਮੋਨ ਆ ਰਿਲੀਜ਼ ਨਹੀਂ ਹੁੰਦੇ। ਜਿਹੜੀ ਪਾਇਓਮੈਟਰਾ, ਇਹ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਓਪਨ ਅਤੇ ਇੱਕ ਕਲੋਜ਼। ਓਪਨ ਦੇ ਵਿੱਚ ਸਰਵਿਕਸ ਸਰਵਿਕਸ ਖੁੱਲ੍ਹ ਜਾਂਦੀ ਆ, ਦੂਜੀ 'ਚ ਬੰਦ ਰਹਿੰਦੀ ਆ। ਅਤੇ ਜਿਹੜਾ ਯੂਟਰਸ ਦੇ ਵਿੱਚ ਆਪਾਂ ਕਹਿੰਦੇ ਇਨਫੈਕਸ਼ਨ ਹੈ, ਜਾਨਵਰ ਦੇ ਕਈ ਹਿੱਸਿਆਂ ਦੇ ਵਿੱਚ ਇਫੈਕਟ ਕਰਦਾ, ਜਿੱਦਾਂ ਕਿ ਜਾਨਵਰ ਨੂੰ ਮੈਟਾਸਟੀ ਮੈਸਟਾਈਟਿਸ ਰਹੂਗੀ, ਜਿਹਨੂੰ ਥਣੇਲਾ ਰੋਗ ਕਹਿੰਦੇ ਆ। ਜਿਹੜਾ ਲੋ ਬੋਡੀ ਕੰਡੀਸ਼ਨ ਉਹ ਵੀ ਵੀਕ ਰਹੂਗੀ, ਲੰਗੜਾਪਨ, ਲੇਮਨੈਸ ਰਹੂਗੀ, ਲੰਗੜਾਪਨ ਰਹੂਗਾ। ਅਤੇ ਜਿਹੜਾ ਐਲ ਐਚ ਅਤੇ ਜੀ ਐਨ ਆਰ ਐਚ ਜਿਹੜਾ ਹਾਰਮੋਨ ਹੈ, ਜਿਹੜਾ ਜੀ ਐਨ ਆਰ ਐਚ ਹਾਰਮੋਨ ਹੁੰਦਾ, ਇਹਦੇ ਅੱਗੋਂ ਐਲ ਐਚ ਅਤੇ ਐਫ ਐਸ ਐਚ ਦੋ ਹਾਰਮੋਨ ਨਿਕਲਦੇ ਆ। ਅਤੇ ਮਤਲਬ ਐਲ ਐਚ ਦਾ ਕੰਮ ਹੁੰਦਾ ਜਿਹੜਾ ਫੋਲੀਕਲ ਦੇ ਵਿੱਚੋਂ ਆਂਡਾ ਰਿਲੀਜ਼ ਕਰਾਉਣਾ। ਅਤੇ ਇਹ ਸਾਰਾ ਕੁਛ ਉਹਦੇ ਮਤਲਬ ਹੀਟ ਸਾਈਕਲ ਦੇ ਉੱਤੇ ਬਹੁਤ ਕੁਛ ਡਿਪੈਂਡ ਕਰਦਾ ਵਾ। ਅਤੇ ਆਪਾਂ ਹੁਣ ਮੋਟੀਆਂ ਮੋਟੀ ਚੀਜ਼ਾਂ ਇੱਕ ਵਾਰ ਰਿਪੀਟ ਕਰ ਦਿੰਦੇ ਹਾਂ। ਜੇ ਜਿਹੜੀ ਆ ਇਨਫੈਕਸ਼ਨ ਆ ਯੂਟਰਸ ਦੀ, ਤਿੰਨ ਤਰ੍ਹਾਂ ਦੀ ਹੁੰਦੀ ਆ: ਮੈਟ ਮੈਟਰਾਈਟਿਸ, ਅਤੇ ਉਸ ਤੋਂ ਬਾਅਦ ਆਉਂਦਾ ਦੂਜੇ ਨੰਬਰ ਵਾਲੀ ਐਂਡੋਮੈਟਰਾਈਟਿਸ, ਤੀਜੇ ਨੰਬਰ ਵਾਲੀ ਪਾਇਓਮੈਟਰਾ। ਜਿਹੜੀ ਪਹਿਲੀ ਆ ਜਿਹੜੀ ਪਹਿਲੀ ਮੈਟਰਾਈਟਿਸ ਆ, ਉਹ ਜਾਨਵਰ ਦੇ ਸੂਣ ਦੇ ਦਸਾਂ ਦਿਨਾਂ ਤੋਂ ਲੈ ਕੇ ਵੀਹ ਦਿਨ ਦੇ ਵਿੱਚ ਵਿੱਚ ਕਦੋਂ ਵੀ ਆ ਸਕਦੀ ਆ, ਅਤੇ ਜਾਨਵਰ ਨੂੰ ਜਿਹੜਾ ਮੈਲਾ ਵਾ ਉਹ 'ਚ ਮੁਸ਼ਕ ਆਊਗਾ। ਸੈਕਿੰਡ ਆ ਐਂਡੋਮੈਟਰਾਈਟਿਸ। ਇਹਦੇ 'ਚ ਦੋ ਹਿੱਸੇ ਹੁੰਦੇ ਆ। ਇੱਕ ਹੁੰਦਾ ਵਾ ਕਲੀਨਿਕਲ, ਦੂਜਾ ਹੁੰਦਾ ਵਾ ਸਬ ਕਲੀਨਿਕਲ। ਕਲੀਨਿਕਲ ਦਾ ਮਤਲਬ ਇਹ ਜਿਹੜੀ ਅੱਖਾਂ ਨਾਲ ਦਿਖਾਈ ਦੇਵੇ, ਅਤੇ ਇਹਦੇ ਵਿੱਚ ਪਾਸ ਤਾਰਾਂ ਦੇ ਨਾਲ ਨਾਲ ਵੀ ਜਿਹੜਾ ਗੰਧਲਾਪਨ ਜਾਂ ਤਾਰਾਂ ਦੇ ਵਿੱਚ ਆਉਂਦਾ ਵਾ, ਜਿੱਦਾਂ ਮਤਲਬ ਕਿ ਮਿਲਕੀ ਵੇ ਜਿਹਨੂੰ ਕਹਿੰਦੇ, ਜਿੱਦਾਂ ਅਸਮਾਨ ਦਾ ਰੰਗ ਹੁੰਦਾ ਵਾ ਅਤੇ ਇੱਦਾਂ ਦਾ ਆਉਂਦਾ ਵਾ, ਅਤੇ ਉਹਨੂੰ ਕਹਿੰਦੇ ਆ ਕਲੀਨਿਕਲ ਸ ਐਂਡੋਮੈਟਰਾਈਟਿਸ। ਅਤੇ ਜਦੋਂ ਸਬ ਕਲੀਨਿਕਲ ਹੁੰਦਾ ਵਾ, ਇਹਦੇ ਵਿੱਚ ਜਿਹੜਾ ਯੂਟਰਸ ਹੁੰਦਾ, ਉਹਦੀ ਆਊਟਰ ਲਾਈਨਿੰਗ ਹੁੰਦੀ ਆ, ਬਾਹਰਲੀ ਲਾਈਨਾਂ ਹੁੰਦੀਆਂ, ਉਹਦੇ ਉੱਤੇ ਫਲੇਮ ਆਪਣਾ ਸੂਜਨ ਆ ਜਾਂਦੀ ਆ, ਉਹਨੂੰ ਕਹਿੰਦੇ ਆ ਸਬ ਕਲੀਨਿਕ ਮੈਟ ਮੈਟਰਾਈਟਿਸ। ਇਹਦੇ ਵਿੱਚ ਤਾਰਾਂ ਸਾਫ਼ ਹੁੰਦੀਆਂ ਪਰ ਜਾਨਵਰ ਗੱਭਣ ਨਹੀਂ ਹੁੰਦਾ। ਤੀਜਾ ਹੁੰਦਾ ਪਾਇਓਮੈਟਰਾ। ਪਾਇਓਮੈਟਰਾ ਬਿਲਕੁਲ ਇੱਕ ਗਾੜ੍ਹੇ ਕਿਸਮ ਦਾ ਇੱਕ ਇਨਫੈਕਸ਼ਨ ਆ, ਯੂਟਰਸ 'ਚੋਂ ਨਿਕਲਦਾ, ਜਿਹੜਾ ਜਿੱਦਾਂ ਕਰੀਮਾਂ ਵਗੈਰਾ ਨਹੀਂ ਆਉਂਦੀਆਂ ਲੇਡੀਜ਼ ਫੇਸ਼ੀਅਲ ਵਗੈਰਾ ਕੀ ਕਰੀਮਾਂ ਆਉਂਦੀਆਂ ਗਾੜ੍ਹੇਪਨ ਵਾਲੀਆਂ, ਇੱਦਾਂ ਦਾ ਵੀ ਸੁੱਟਦਾ ਵਾ, ਅਤੇ ਇਹ ਜਿਹੜੀ ਸਭ ਤੋਂ ਖਤਰਨਾਕ ਆ। ਅਤੇ ਦੂਜੀ ਖਤਰਨਾਕ ਸਬ ਕਲੀਨਿਕਲ ਐਂਡੋਮੈਟਰਾਈਟਿਸ ਹੈ, ਇਹਦੇ ਵਿੱਚ ਜਾਨਵਰ ਰਿਪੀਟ ਮਾਰਦਾ, ਤਾਰਾਂ ਸਾਫ਼ ਹੁੰਦੀਆਂ ਪਰ ਉਹਦੇ ਸੂਜਨ ਹੁੰਦੀ ਯੂਟਰਸ, ਜਿਹਦੇ ਕਰਕੇ ਜਾਨਵਰ ਗੱਭਣ ਨਹੀਂ ਰਹਿੰਦਾ, ਅਤੇ ਇਹ ਬਹੁਤ ਵੱਡਾ ਲੋਸ ਆ ਜੀ ਡੇਅਰੀ ਫਾਰਮ ਦੇ ਵਿੱਚ। ਇਹ ਜਿਹੜੀ ਫੋਟੋ ਦਰਸਾਉਂਦੀ ਹੈ, ਇਹ ਐਂਡੋਮੈਟਰਾਈਟਿਸ ਦੇ ਵਿੱਚ ਅੱਗੇ ਤਿੰਨ ਗ੍ਰੇਡ ਬਣਦੇ ਆ, ਇੱਕ, ਦੋ, ਤਿੰਨ। ਇਹ ਫੋਟੋ ਤੁਹਾਨੂੰ ਪਤਾ ਲੱਗ ਜੂ, ਜਿਹੜੀਆਂ ਤਾਰਾਂ ਵਾ ਉਹਦੇ ਵਿੱਚ ਜਦੋਂ ਗੰਧਲਾਪਨ ਵੱਧਦਾ ਜਾਂਦਾ ਅਤੇ ਜਿਹੜੀ ਐਂਡੋਮੈਟਰਾਈਟਿਸ ਕਲੀਨਿਕਲ ਆ ਉਹ। ਇਹ ਫੋਟੋ ਆ ਐਂਡੋਮੈਟਰਾਈਟਿਸ ਕਲੀਨਿਕਲ ਦੀ। ਸਾਰੇ ਵੀਰਾਂ ਦਾ ਵੀਡੀਓ ਵੇਖਣ ਵਾਸਤੇ ਧੰਨਵਾਦ। ਅਗਲੀ ਵੀਡੀਓ ਟਰੀਟਮੈਂਟ ਦੀ ਬਣਾਵਾਂਗੇ ਕਿ ਇਨਫੈਕਸ਼ਨ ਦੇ ਟਰੀਟਮੈਂਟ।